ਤੋਂ ਬਿਨਾਂ ਕੋਈ ਜਿੰਦਾ ਨਹੀਂ ਰਹਿ ਸਕਦਾ। ਅੰਨ ਸਭ ਖਾਂਦੇ ਆ, ਪਰ ਕੋਈ ਅੰਨ ਖਾ ਕੇ ਕਈ ਚੀਜ਼ੇ ਆਪਣੇ ਲੀਡਰ ਹੈ ਜਾਂ ਆਪਣੇ ਜਿਹੜੇ ਅਫਸਰਸ਼ਾਹੀ ਹੈ, ਉਹ ਵੀ ਹਰਾਮ ਕਰਦੀ ਅੰਨ ਖਾ ਕੇ। ਕਿਸਾਨ ਦਾ ਅੰਨ ਖਾਂਦੇ ਆ ਤੇ ਇਹਦੇ ਉੱਤੇ ਹੀ ਡਾਂਗਾਂ ਵਰ੍ਹਾਉਂਦੇ ਆ ਮੌਕੇ ਤੇ। ਇਹ ਉੱਪਰੋਂ ਹੁਕਮ ਹੁੰਦਾ ਇਹਨਾਂ ਨੂੰ ਕਿ ਇਹਨਾਂ ਨੂੰ ਖਿੰਡਾ ਦਿਓ। ਅਸੀਂ ਕਈ ਵਾਰੀ ਡਾਂਗਾਂ ਖਾਧੀਆਂ, ਘੰਟਾ ਡਾਂਗਾਂ ਖਾ ਕੇ ਫਿਰ ਅਸੀਂ ਦੂਣ ਸਵਾਏ ਹੁੰਦੇ ਆ। ਇਹ ਨਹੀਂ ਕਿ ਸਾਡੀ ਗਿਣਤੀ ਘਟਦੀ ਹੈ। ਜਦੋਂ ਜਬੇ ਬਾਣ ਲੱਗੇ ਤਦੇ ਰੋਸ ਜਾਗਿਓ, ਫਿਰ ਰੋਸ ਜਾਗਦਾ, ਰੋਸ ਵੀ ਵੱਡਾ ਹੋ ਕੇ ਜਾਗਦਾ। ਇਹ ਨਹੀਂ ਹੈ ਕਿ ਰੋਸ ਅਸੀਂ ਇੱਕ ਵਾਰੀ ਡਾਂਗਾਂ ਖਾ ਲੀਆਂ, ਚੰਡੀਗੜ੍ਹ ਖਾ ਲੀਆਂ ਜਾਂ ਬਠਿੰਡੇ ਖਾ ਲੀਆਂ ਜਾਂ ਸੰਗਰੂਰ ਖਾ ਲੀਆਂ ਜਾਂ ਮਾਸਟਰਾਂ ਨੇ ਖਾ ਲੀਆਂ ਜਾਂ ਹੋਰ ਮੁਲਾਜ਼ਮਾਂ ਨੇ ਖਾ ਲੀਆਂ ਜਾਂ ਕਿਸਾਨਾਂ ਨੇ ਖਾ ਲੀਆਂ, ਕਿਉਂਕਿ ਤੁਹਾਡਾ ਕਰਮ ਹੈ ਤੇ ਸਾਡਾ। ਅੱਜ ਵੀ ਅਸੀਂ ਭਰਾਵੋ ਕਿਉਂ ਨਹੀਂ ਪੂਰੇ ਕੀਤੇ ਸਾਡੇ ਜਿਹੜੇ ਬਣਦੇ ਹੱਕ ਸੀ ਕਿਸਾਨਾਂ ਦੇ? ਭੱਜੀ ਆ ਭਰਾਵੋ। ਹੁਣ ਦੱਸੋ ਦੋਸ਼ ਕਿਹਦਾ? ਮੈਂ ਪੁਲਿਸ ਮੁਲਾਜ਼ਮਾਂ ਨੂੰ ਪੁੱਛਣਾ ਚਾਹੁੰਦਾ, ਦੋਸ਼ ਕਿਹਦਾ, ਕਿਸਾਨ ਦਾ ਜਾਂ ਇਸ ਮੌਕੇ ਦੀ ਸਰਕਾਰ ਦਾ? ਹਰ ਵਕਤ ਸਰਕਾਰਾਂ ਭੱਜਦੀਆਂ ਭੱਜਦੀਆਂ, ਤਾਂ ਹੀ ਅਸੀਂ ਲੜਾਈ ਦੇ ਮੈਦਾਨ ਵਿੱਚ ਆਉਂਦੇ ਆ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਦੁਬਾਰਾ ਫੇਰ ਕਹਿਣਾ ਕਿ ਅਸੀਂ ਮੋਦੀ ਨੂੰ ਘੇਰਨ ਨਹੀਂ ਆਏ। ਸਾਡੇ 12-14 ਸਵਾਲ ਹੈ, ਉਹ ਸਵਾਲਾਂ ਦਾ ਜਵਾਬ ਦੇਵੇ ਤਾਂ ਜਵਾਬ ਸਾਨੂੰ ਤਸੱਲੀ ਹੋਣੀ ਚਾਹੀਦੀ ਹੈ ਜਿਹੜੇ ਸਾਨੂੰ ਜਵਾਬ ਦੇਵੇ। ਪਰ ਇਹ ਜਵਾਬ ਦੇਣ ਤੋਂ ਪਹਿਲਾਂ ਹੀ ਇਹ ਸਿਸਟਮ ਨੇ ਸਾਡੇ ਉੱਤੇ
ਵੀ ਰੋਡਾਂ ਤੇ ਵੀ ਟਰੱਕ ਖੜ੍ਹਾਤੇ ਇਹਨਾਂ ਨੇ।